Hello my YouTube family, good morning. ਅੱਜ ਹੈ ਸੰਡੇ, ਆਪਾਂ ਲੱਗੇ ਆ ਆਲੂ ਵਾਲੀ ਪਰੌਂਠੀਆਂ ਬਣਾਉਣ। ਬੱਚੇ ਦੀ ਅੱਜ ਫਰਮਾਇਸ਼ ਸੀ ਕਿ ਅਸੀਂ ਖਾਣੇ ਆ ਆਲੂ ਵਾਲੇ ਪਰੌਂਠੇ। ਬੇਸ ਕਰ ਰਹੇ ਆਪਾਂ ਤਿਆਰ। ਇਹਦੇ ਵਿੱਚ ਆਪਾਂ ਪਾ ਲਿਆ ਹੈ ਪਿਆਜ਼, ਆਲੂ, ਹਰੀਆਂ ਮਿਰਚਾਂ, ਧਨੀਆ, ਥੋੜਾ ਜਿਹਾ ਜੀਰਾ, ਥੋੜਾ ਜਿਹਾ ਇਹਦੇ ਵਿੱਚ ਪਾ ਲਿਆ ਅਜਵਾਇਣ। ਬੇਸ ਹੋ ਗਿਆ ਰੈਡੀ ਨਮਕ ਮਿਰਚ ਪਾ ਕੇ। ਹੁਣ ਆਪਾਂ ਬੱਚੇ ਹੋ ਗਏ ਹੋਏ ਨੇ ਨਹਾ ਧੋ ਕੇ ਰੈਡੀ ਤੇ ਇਹਨਾਂ ਨੂੰ ਹੁਣ ਮਿਲਣ ਲੱਗੀ ਆ ਆਲੂ ਵਾਲੀ ਰੋਟੀ। ਇਹ ਕਰ ਲਈ ਆਪਾਂ ਆਲੂਆਂ ਦੀ ਫਿਲਿੰਗ ਤੇ ਚਲੋ ਜੀ, ਹੁਣ ਆਪਾਂ ਛੋਟੀ ਜਿਹੀ ਸੋਹਣੀ ਜਿਹੀ ਲੱਗੇ ਆ ਆਲੂ ਵਾਲੀ ਪਰੌਂਠੀ ਰਾੜ ਕੇ ਵਧੀਆ ਜੀ ਬਣਾਉਣ, ਜਿਹਨੂੰ ਦੇਖ ਕੇ ਬੱਚਿਆਂ ਦੇ ਮੂੰਹ 'ਚ ਤਾਂ ਆਟੋਮੈਟਿਕਲੀ ਆ ਜਾਣਾ ਪਾਣੀ ਤੇ ਬੱਚੇ ਇੱਕ ਦੀ ਜਗ੍ਹਾ ਮੇਰੇ ਖਿਆਲ ਨਾਲ ਖਾਣਗੇ ਦੋ ਪਰੌਂਠੀਆਂ। ਵੈਸੇ ਤਾਂ ਕਹਿ ਰਹੇ ਅਸੀਂ ਇੱਕ ਹੀ ਖਾਣੀ ਆ, ਆਪਾਂ ਬਣਾਣੀ ਹੀ ਇੰਨੀ ਯੰਮੀ ਆ ਬਟਰ ਪਾ ਕੇ ਕਿ ਆ ਲਓ, ਇਹ ਬਣ ਗਈ ਹੈ ਕ੍ਰਿਸਪੀ ਜੀ ਪਰੌਂਠੀ। ਹੁਣ ਬਸ ਖਾਣ ਦੇ ਲਈ ਹੋ ਜਾਓ ਤਿਆਰ। ਪਰੌਂਠੀ ਹੋ ਗਈ ਹੈ ਬਿਲਕੁਲ ਰੈਡੀ, ਕ੍ਰਿਸਪੀ। ਕਰਡ ਬਿਲਕੁਲ ਰੈਡੀ ਹੈ। ਕਰਡ ਦੇ ਨਾਲ ਆਪਾਂ ਹੁਣ ਖਵਾਵਾਂਗੇ ਰੋਟੀ। ਆ ਚੱਕੋ, ਹੋ ਗਈ ਪਲੇਟ ਤਿਆਰ। ਆ ਜਾਓ ਜੀ ਖਾਣ ਲਈ।